ਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਲਓ ਵੀ ਮਿੱਤਰੋ, ਗੱਲਬਾਤ ਕਰਦੇ ਹਾਂ ਆਪਾਂ ਇਉਂ ਵੀ ਅੱਜ ਜੋ ਆਪਣੇ ਕੋਲੇ ਇੱਕ ਡੀਜ਼ਲ ਪੰਪ ਲੈ ਕੇ ਆਏ ਨੇ ਭਰਾ ਜੀਰੇ ਤੋਂ, ਤੇ ਸੋ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ। ਬਾਕੀ ਤੁਹਾਨੂੰ ਇੱਕ ਆਪਣੇ ਕੋਲੇ ਹਾਲੈਂਡ ਤੁਸੀਂ ਆ ਫਰੇਮ ਦੇ ਵਿੱਚ ਦੇਖ ਸਕਦੇ ਹੋ, ਜਿਹਦੇ ਆਪਾਂ ਬ੍ਰੇਕਾਂ ਵਗੈਰਾ ਦੀ ਜੌਬ ਕਰ ਰਹੇ ਆ, ਤੇ ਇਧਰ ਆਪਣਾ Swaraj ਟਰੈਕਟਰ ਦਾ ਗੇਅਰ ਦਾ ਕੰਮ ਹੋ ਰਿਹਾ। ਆਪਾਂ ਕਿਹੜੇ ਟਰੈਕਟਰ ਦਾ ਪੰਪ ਕਰਵਾਉਣਾ ਤੁਸੀਂ?
ਆਪਣੇ Sonalika ਸੱਠ ਦਾ ਜੀ, ਵਰਲਡ ਟਰੈਕ ਦਾ।
ਅੱਛਾ ਅੱਛਾ ਜੀ, ਸੁਣ ਠੀਕ ਆ, ਵਰਲਡ ਟਰੈਕ ਆ।
ਹਾਂਜੀ ਹਾਂਜੀ, ਵਰਲਡ ਟਰੈਕ।
ਠੀਕ ਹੈ, ਨੋਜ਼ਲਾਂ ਵੀ ਲਿਆਂਦੀਆਂ ਫਿਰ ਅੱਜ?
ਹਾਂਜੀ, ਨਹੀਂ ਹੋਈ
ਹੂੰ, ਕੀ ਦਿੱਕਤ ਆ ਆਪਣੇ ਟਰੈਕਟਰ ਦੇ ਵਿੱਚ?
ਪੰਪ ਕੁਝ ਡਾਊਨ ਆ, ਵੈਸੇ ਪੰਪ ਦੀ Modification ਕਰਾਉਣੀ ਜੀ ਆਪਾਂ।
ਓਕੇ, ਹੂੰ,
ਹਾਂਜੀ, ਪੰਪ ਜਿਵੇਂ ਹੈਵੀ 'ਚ ਆਪਾਂ ਕਰਾਉਣਾ ਹੈ।
ਠੀਕ ਹੈ, ਠੀਕ ਹੈ ਜੀ। ਇੱਧਰ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਆ ਤੁਹਾਡਾ ਬਾਈ ਜੀ?
ਕੁਲਵਿੰਦਰ ਸਿੰਘ ਜੀ।
ਅੱਛਾ ਅੱਛਾ, ਕੁਲਵਿੰਦਰ। ਮੈਂ ਇਹ ਇੱਕ ਹੀ ਪਿੰਡ ਆ ਤੁਹਾਡਾ ਜੀ?
ਆ ਇੱਕ ਹੀ ਪਿੰਡ ਆ, ਬੇਟਾ ਹੈ ਮੇਰਾ ਇੱਥੇ ਹੈ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਤੁਹਾਡਾ ਬੇਟਾ ਹੈ ਜੀ।
ਹਾਂ,
ਤੇ ਬਾਕੀ ਕਿਹੜੇ ਕਿਹੜੇ ਟਰੈਕਟਰ ਆ ਹੋਰ ਤੁਹਾਡੇ ਕੋਲ ਬਾਈ ਜੀ?
ਸਾਡੇ ਕੋਲ Sonalika ਪੰਜਾਹ ਆ, ਇੱਕ ਫੋਰਡ ਆ ਪੁਰਾਣਾ ਤੇ ਇੱਕ ਇਹ ਵਰਲਡ ਹੈਗਾ।
ਓਕੇ ਜੀ। ਹੂੰ, ਠੀਕ ਹੈ। ਇੱਕ ਨਾਲ ਤੁਸੀਂ ਗੱਲਬਾਤ ਕਰਦੇ ਟਰਬੋ ਵਗੈਰਾ ਲਵਾਉਣ ਦੀ ਟਰੈਕਟਰਾਂ ਦੇ ਵਿੱਚ।
ਹਾਂਜੀ, ਉਹ ਇਹਨੂੰ Sonalika ਸੱਠ ਨੂੰ ਵਰਲਡ ਟਰੈਕ ਨੂੰ ਇਹਨੂੰ ਲਾਉਣਾ ਇਹ, ਕਿਉਂਕਿ ਅਸੀਂ ਸਾਈਲੇਜ ਵਾਲੀ ਮਸ਼ੀਨ ਤੇ ਵੀ ਚਲਾਉਣੇ ਆ।
ਹੂੰ ਹੂੰ
ਵੈਸੇ ਚਲੋ ਵਧੀਆ ਚੱਲਦਾ, ਕੋਈ ਨਹੀਂ ਹੈਗਾ ਕਿ ਸਾਈਲੇਜ ਤੇ ਕੋਈ ਪਰੇਸ਼ਾਨੀ ਆਉਂਦੀ, ਪਰ ਥੋੜਾ ਟਰਬੋ ਲੱਗਣ ਨਾਲ ਥੋੜਾ ਹੋਰ ਖੁੱਲ ਕੇ ਤੇ ਹਾਂਜੀ ਜਿਹੜਾ
ਹਾਂ, ਥੋੜਾ ਪਾਵਰ ਅਪਗ੍ਰੇਡ ਹੋ ਜਾਂਦੀ ਆ।
ਤੇਲ ਤੇਲ ਦੀ ਐਵਰੇਜ ਵੀ ਵੱਧ ਜਾਂਦੀ ਕੁਛ।
ਅਪਡੇਟ ਤੇਲ ਤੇਲ ਦੀ ਜਿਹੜੀ ਕੰਜੰਪਸ਼ਨ ਉਹ ਵੀ ਘਟਦੀ ਆ।
ਹਾਂ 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 ਹਾਂ, ਹੁਣ ਥੋੜਾ ਡੀਜ਼ਲ ਵੱਧ ਖਾਂਦਾ ਹੋਊ ਇਹ।
ਹਾਂਜੀ, ਲੋਡ ਤੇ ਫਿਰ ਜੀ ਦੋ ਹਜ਼ਾਰ ਚੱਕਰ ਤੇ ਚੱਲਣਾ, ਡੀਜ਼ਲ ਦਾ ਤਾਂ ਖਰਚਾ ਹੋਣਾ ਹੀ ਹੈ ਜੀ।
ਹੂੰ,
ਬਾਕੀ ਟਰਬੋ ਲੱਗਣ ਨਾਲ ਪਾਵਰ ਵੱਧਦੀ ਹੈ ਜੀ, ਥੋੜਾ ਵਧੀਆ ਚੱਲੂਗਾ ਕੰਮ ਚੰਗਾ ਚੱਲੂਗਾ।
ਠੀਕ ਹੈ ਠੀਕ ਹੈ ਜੀ। ਹੂੰ ਹੂੰ ਤੇ ਚਲੋ ਚੱਲਦੇ ਹਾਂ ਆਪਾਂ, ਆਜੋ ਪੰਪ ਲੈ ਕੇ।
ਹਾਂਜੀ
ਤੇ ਚਲੋ ਵੀ ਸੱਜਣੋ, ਚੱਲਦੇ ਹਾਂ ਆਪਾਂ ਡੀਜ਼ਲ ਪੰਪ ਲੈ ਕੇ ਤੇ ਸ਼ਾਪ ਤੇ ਜਾ ਕੇ ਖੋਲ ਕੇ ਦੇਖਦੇ ਹਾਂ ਕੀ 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 ਪ੍ਰੋਬਲਮ ਉਹਦੇ ਵਿੱਚ ਨਿਕਲਦੀ ਆ।
ਸਾਰਾ ਹੀ ਜ਼ੋਰ ਲੱਗ ਜਾਂਦਾ ਹੋਣਾ ਉੱਤੇ।
ਚਲੋ ਸੱਜਣੋ, ਚੱਲਦੇ ਹਾਂ ਆਪਾਂ ਡੀਜ਼ਲ ਪੰਪ ਸ਼ਾਪ ਤੇ। ਬਾਕੀ ਤੁਹਾਨੂੰ ਪੰਪ ਦਿਖਾਉਂਦੇ ਹਾਂ ਵਿੱਚੋਂ ਕੀ ਕੀ ਪਾਰਟ ਨਿਕਲਦਾ। ਤੁਹਾਡੇ ਇੱਧਰ ਹੀ ਮੁੜਨਾ ਜੀ, ਗਾਂਹ ਤੋਂ ਅੱਗੇ। ਅੱਜ ਦਾ ਮੋਟਰਸਾਈਕਲ ਮੁੜਿਆ। ਲਓ ਜੀ,
ਹਾਂਜੀ।
ਨੋਜ਼ਲਾਂ ਅੱਗੇ ਪਈਆਂ, ਚੱਕ ਲਿਆਓ। ਤੇ ਚਲੋ ਚੱਲਦੇ ਆ ਮਿੱਤਰੋ ਪੰਪ ਲੈ ਵੀ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ।
ਲਓ ਜੀ, ਆ ਡੀਜ਼ਲ ਪੰਪ ਆ ਤੇ ਇੱਧਰ ਲੈ ਆਏ ਸੀ ਬਾਈ। ਬਾਈ ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਇਹ
ਫਿਰ ਵੀ ਕੀ ਹਾਲ ਹੈ?
ਰੱਖ ਦੋ। ਹਾਂਜੀ, ਤੇ ਚਲੋ ਬਾਕੀ ਆਵੇ ਬਾਈ ਕੋਲ ਪੰਪ ਵਗੈਰਾ ਹੋਰ ਵੀ ਪਏ ਨੇ ਆਏ ਵੇ। ਤੇ ਚਲੋ ਇਸ ਤੋਂ ਬਾਅਦ ਕਰਦੇ ਆਂ ਖੋਲ ਕੇ ਬਾਕੀ ਦਾ ਅਗਲਾ ਕੰਮ ਸ਼ੁਰੂ। ਤੇ ਖੋਲ ਕੇ ਪੰਪ ਦੇਖਦੇ ਆਂ ਆਪਾਂ ਕੀ ਕੀ ਇਹਦੇ ਚ ਫਾਲਟ ਨਿਕਲਦਾ ਹੈਗਾ। ਬਾਕੀ ਤੁਹਾਨੂੰ ਸਾਰਾ ਵੀਡੀਓ 'ਚ ਲਾਈਵ ਦਿਖਾਵਾਂਗੇ ਆਪਾਂ।
ਕਿਉਂਕਿ ਤੁਹਾਨੂੰ ਪਤਾ ਹੀ ਆ, ਕਿਉਂਕਿ ਹਰ ਵਰਕ ਆਪਾਂ ਸਾਰਾ ਆਪਣੇ ਵੀਡੀਓ ਦੇ ਵਿੱਚ ਦਿਖਾਉਂਦੇ ਰਹਿੰਦੇ ਆ, ਕੀ ਕੀ ਫਾਲਟ ਨਿਕਲਦਾ, ਕੀ ਕੀ ਅਸੀਂ ਉਹਦੇ ਹੱਲ ਕਰਦੇ ਆ। ਤੇ ਬਾਕੀ ਚਲੋ ਮੇਨ ਚੀਜ਼ਾਂ ਨਹੀਂ ਦੱਸੀਆਂ ਜਾਂਦੀਆਂ ਮੇਨ ਮੇਨ ਵਿੱਚੋਂ, ਤੇ ਬਾਕੀ ਤਾਂ ਚਲੋ ਅਸੀਂ ਦਿਖਾਉਂਦੇ ਰਹਿੰਦੇ ਆ ਹਰ ਸੱਚਾਈ ਹਰ ਕੰਮ ਦੀ। ਤੇ ਚਲੋ ਤੁਹਾਨੂੰ ਪੰਪ ਖੋਲ ਕੇ ਸਾਰਾ ਕੁਝ ਦਿਖਾਵਾਂਗੇ ਵੀਡੀਓ ਦੇ ਵਿੱਚ, ਕਿਹੜੇ ਪਲੰਜਰ ਨਿਕਲਦੇ ਆ, ਕੀ ਨੰਬਰ ਨਿਕਲਦਾ, ਕਿੰਨਾ ਨੰਬਰ ਵਾਲਿਆ ਇਹ। World track tractor, world track. ਹਾਂ,
ਇਹਨੂੰ ਨਾ ਇੱਕ ਚੀਜ਼ ਹੋਰ ਮੈਂ ਦੱਸਦਾ, ਇਹਨੂੰ ਪਿਸਟਨ ਨੱਬੇ ਵਾਲੇ ਪਾਏ ਹੋਏ।
ਅੱਛਾ, ਤੁਸੀਂ ਪਾਏ ਆ?
ਇਹ ਆਪਾਂ ਦੋ ਸਾਲ ਚੱਲਿਆ ਲਏ, ਆਪਣੇ ਕੋਲ ਸੀ ਆਰ ਐਕਸ ਸਿੰਪਲ ਜਿਹੜਾ ਹੁੰਦਾ, ਉਹ ਨਵਾਂ ਲਿਆ ਸੀ।
ਹੂੰ, ਅੱਛਾ ਜੀ। ਨਹੀਂ, ਨੱਬੇ ਵਾਲੇ ਦੇ ਵਿੱਚ ਨਾ ਦੋ ਤਰ੍ਹਾਂ ਦਾ ਪਿਸਟਨ ਆਉਂਦਾਗਾ।
ਇਹ ਪਹਿਲਾਂ ਇਹਨੂੰ ਪਾਏ ਨੂੰ ਤਕਰੀਬਨ ਹੋ ਗਿਆ ਅੱਜ
ਉਹ ਆਪਾਂ ਛੋਟੇ ਨਿੱਕੇ ਨਾਲ ਗੱਲ ਕਰਾਂ ਦੱਸ ਕਿਹੜੇ ਦਾ।
ਸੋਲਾਂ, ਨਹੀਂ ਉਹ ਟਰਬੋ ਵਾਲਾ ਪਿਸਟਨ ਕਰੇ ਵੀਹ ਕੁ ਜੇ ਮੇਰੇ ਖਿਆਲ ਸ਼ੁਰੂ ਹੋਇਆ
ਨਹੀਂ ਨਹੀਂ, ਇਹਦਾ ਇੱਕ ਤਾਂ ਟਰਬੋ ਵਾਲਾ ਪਿਸਟਨ ਤਾਂ ਬਾਅਦ ਚ ਆਇਆ ਵੀਹ ਤੋਂ,
ਨਹੀਂ, ਟਰਬੋ ਵਾਲਾ ਨਹੀਂ, ਸਿੰਪਲ ਪੜਿਆ ਹੋਇਆ
ਸਿੰਪਲ, ਇਹ ਤਾਂ ਸੋਲਾਂ ਸੋਲਾਂ ਦਾ ਕੀਤਾ ਹੋਇਆ।
ਸਿੰਪਲ ਹੋਊਗਾ, ਕਿਉਂਕਿ ਸੀ ਕਿਉਂਕਿ ਕੰਪਨੀ ਦਾ ਸੀ ਆਰ ਡੀ ਦਾ ਲਾਂਚ ਇੱਕੀ ਤੋਂ ਬਾਅਦ ਹੀ ਕੀਤਾ ਨਾ।
ਹਾਂ ਹਾਂ ਹਾਂ, ਨਹੀਂ ਇਹ ਸੋਲਾਂ ਚ ਪਾਏ ਹੋਏ ਆ ਤੇ ਹਾਂ ਇੱਕ ਸੌ ਪੰਜ ਵਾਲਾ
ਉਹ ਨਹੀਂ ਨਹੀਂ, ਫਿਰ ਤੁਹਾਡਾ ਇੱਕ ਸੌ ਪੰਜ ਵਾਲਾ ਸੈਂਪਲ ਪਾਇਆ ਹੋਣਾ।
ਇੱਕ ਸੌ
ਹਾਂ ਹਾਂ, ਠੀਕ
ਸਿੰਪਲ
ਪੰਜ ਵਾਲਾ ਨੰਬਰ
ਠੀਕ ਹੈ ਜੀ, ਠੀਕ ਹੈ ਜੀ।
ਸਿੰਪਲ
ਤੇ ਪੰਪ ਨਹੀਂ ਉਦੋਂ ਫਿਰ ਕਰਵਾਇਆ ਸੀ?
ਹਾਂ ਹੈਗਾ।
ਆਪਾਂ ਕੀਤਾ ਹੋਇਆ ਹੀ ਲਿਆ ਪੰਜ ਦੋ
ਅੱਛਾ, ਕੀਤਾ ਹੋਇਆ ਲਿਆ ਸੀਗਾ। ਹੂੰ
ਆਪਾਂ ਇਹਨੂੰ ਕੁਝ ਨਹੀਂ ਕਰਾਇਆ, ਇਹ ਹੁਣ ਆਪਾਂ
ਸਾਲ
ਹੂੰ ਹੂੰ
ਨੂੰ ਪੰਜ ਸਾਲ ਹੋ ਗਏ ਇਹਨੂੰ,
ਹੋ ਹੀ ਗਏ ਤਕਰੀਬਨ।
ਠੀਕ ਹੈ ਜੀ।
ਬਸ
ਤੇ ਇਹਨੂੰ ਇਹਨੂੰ ਉਹਨਾਂ ਚਲਾਇਆ ਉਹ ਜਦੋਂ ਬਾਅਦ ਚੱਲ ਨਹੀਂ ਸਕਦਾ, ਇਹ ਅਖੀਰ ਕੀਤੀ ਹੈ।
ਸੁਪਰ ਸੀਡਰ ਦਾ ਸੀਜ਼ਨ, ਤੂੜੀ ਵਾਲੀ ਦਾ ਸੀਜ਼ਨ, ਤੇ ਜਿਵੇਂ ਮੰਨ ਲਓ ਆਪਦੀ ਖੇਤੀ ਆ ਨਾਲ ਠੀਕ।
ਹਾਂ ਹੂੰ ਵਾਵਾ ਚੱਲ ਗਿਆ ਇਹਦਾ ਮਤਲਬ।
ਹਾਂ, ਉਹ ਪੰਜਾਹ ਕਿੱਲਿਆਂ ਦੀ ਸਾਡੀ ਖੇਤੀ ਆ।
ਹਾਂ, ਕਿਹੜਾ ਮਾਡਲ ਟਰੈਕਟਰ ਤੁਹਾਡਾ ਇਹ?
ਚੌਦਾਂ
ਅੱਛਾ, ਚੌਦਾਂ ਮਾਡਲ ਆ। ਤੇ ਚੌਦਾਂ ਮਾਡਲ 'ਚ ਕਿੰਨੇ ਸੀਜ਼ਨ ਲਾ ਚੁੱਕਿਆ ਹੋਊਗਾ ਇਹ?
ਤਿੰਨ ਤੋਂ ਚਾਰ ਵਾਲੀ ਦੇ ਲੱਗ ਗਏ ਜੀ, ਤੇ ਚਾਰ ਸਾਲ ਸੁਪਰ ਸੀਡਰ ਨਾਲ ਕਣਕ ਬੀਜਦੇ ਆ, ਸੁਪਰ ਸੀਡਰ ਦਾ ਕਿਰਾਇਆ ਵੀ ਕਰੀਦਾ ਵਾ, ਤੇ
ਅੱਛਾ, ਹਾਂ, ਠੀਕ ਆ।
ਅਸੀਂ ਜਿੰਨਾ ਚਿਰ ਕੰਮ ਨਿਬੜਦਾ ਉਹਨਾਂ ਨੇ ਖੜਾ ਨਹੀਂ ਕਰਦੇ ਇਹਨੂੰ ਭਾਵੇਂ
ਮੈਂ ਸਾਲ ਦੇ ਵਿੱਚ ਕਿੰਨਾ ਚੱਲ ਜਾਂਦਾ ਹੋਊਗਾ ਤੁਹਾਡੇ ਹਿਸਾਬ ਨਾਲ?
ਚਾਰ ਸਰਵਿਸਾਂ ਕਰਦੇ ਸੀ ਸਾਲ।
ਸਾਲ ਦੇ ਵਿੱਚ ਕਿੰਨਾ ਚੱਲ ਜਾਂਦਾ ਹੋਊਗਾ?
ਸਾਲ ਚ ਵੀਹ ਡਰਮ ਪਲੱਸ ਹੀ ਖਵਾ ਦਿੰਦੇ ਆਪਾਂ ਇਹਨੂੰ।
ਨਹੀਂ, ਮਤਲਬ ਅੱਠ ਮਹੀਨੇ ਜਾਂ ਨੌਂ ਮਹੀਨੇ ਜਾਂ ਕਿੰਨਾ ਚੱਲਦਾ ਹੋਊਗਾ ਤੁਹਾਡੇ ਹਿਸਾਬ ਨਾਲ?
ਪਤਾ ਕੀ ਆ
ਲਗਾਤਾਰ ਛੇ ਮਹੀਨੇ ਚਲਾ ਦੇ ਇਹਨੂੰ, ਛੇ ਮਹੀਨੇ 'ਚ ਆਪਾਂ ਰੋਜ਼ ਸਾਰੀ ਦਿਹਾੜੀ ਚਲਾਈਏ ਤੇ ਛੇ ਮਹੀਨੇ ਮੁੱਕ ਜਾਂਦੇ ਆ।
ਅੱਛਾ ਅੱਛਾ, ਕਹਿਣ ਦਾ ਮਤਲਬ ਛੇ ਮਹੀਨੇ ਚੱਲਦਾ, ਛੇ ਮਹੀਨੇ ਖੜਾ ਰਹਿੰਦਾ।
ਹਾਂ
ਖੜਾ ਵੀ ਸਾਡਾ ਗਾਵਾਂ ਦਾ ਫਾਰਮ ਆ, ਵੇਲ ਤਾਂ ਹੈ ਹੀ ਨਹੀਂ ਨਾ, ਵੇਲ ਨਹੀਂ ਹੈਗਾ ਜੀ, ਮਤਲਬ
ਅੱਛਾ ਜੀ। ਅੱਛਾ, ਵੇਲ ਹੈ ਨੀ ਗੀ। ਕਹਿਣ ਦਾ ਮਤਲਬ ਜ਼ਰੂਰੀ ਨਹੀਂਗਾ ਵੀ ਲੋਡ ਤੇ ਚੱਲਦਾ, ਨਾਰਮਲ ਚੱਲਦਾ ਹੀ ਰਹਿੰਦਾ।
ਸਿੱਧਾ ਜਿਹੜਾ ਖਾਲੀ ਖੜਾ ਤੇ ਇੱਕ ਮਹੀਨਾ ਲੰਘਦਾ
ਹਾਂ, ਉਹ ਉਵੇਂ ਆਉਂਦਾ ਨਾ, ਜਿੱਦਾਂ ਮੰਨ ਲਓ ਆਪਾਂ ਸੀਜ਼ਨ ਵਾਲੇ ਜਿਹੜੇ ਆਮ ਲੋਕਾਂ ਦੇ ਟਰੈਕਟਰ ਆ, ਪੰਜ ਛੇ ਦਿਨ ਦੇ ਵਿੱਚ ਸੀਜ਼ਨ ਜਿੰਨੀ ਮਰਜ਼ੀ ਕਿਸੇ ਦੀ ਜ਼ਮੀਨ ਹਫ਼ਤੇ 'ਚ ਖਤਮ ਹੋ ਜਾਂਦਾ, ਮਗਰੋਂ ਖੜੇ ਰਹਿੰਦੇ ਆ।
ਹਾਂਜੀ ਹਾਂਜੀ, ਠੀਕ ਆ ਜੀ, ਓਕੇ।
ਸਾਡਾ ਜਿੱਦਾਂ ਉਹ ਹਫ਼ਤਾ ਚਲਾਉਂਦੇ, ਅਸੀਂ ਛੇ ਮਹੀਨੇ ਉੱਦਾਂ ਚਲਾਉਂਦੇ ਇਹਨੂੰ।
ਹੂੰ ਹੂੰ ਹੂੰ
ਬਾਕੀ ਟਾਈਮ ਮਤਲਬ ਸਟਾਰਟ ਡੇਲੀ ਕਰਨਾ ਹੀ ਆ, ਬਸ ਛੋਟੇ ਮੋਟੇ ਕੰਮਾਂ ਨੂੰ ਕਰ ਲਿਆ ਤੇ
ਅੱਛਾ, ਕਹਿਣ ਦਾ ਮਤਲਬ ਸਾਲ 'ਚ ਤਿੰਨ ਸੌ ਪੈਂਹਠ ਦਿਨ ਦਾ, ਤਿੰਨ ਸੌ ਪੈਂਹਠ ਦਿਨ ਸਟਾਰਟ ਹੀ ਰੱਖਦੇ ਆਪਾਂ।
ਹਾਂ, ਤਿੰਨ ਸੌ ਪੈਂਹਠ ਰਹਿਣਾ ਸਟਾਰਟ।
ਚੱਲਦਾ ਜੀ, ਬੰਦ ਨਹੀਂ।
ਠੀਕ ਹੈ, ਠੀਕ ਹੈ ਜੀ। ਬਹੁਤ ਚੱਲਦਾ ਟਰੈਕਟਰ। ਤੇ ਚਲੋ ਬਾਕੀ ਪਲੰਜਰਾਂ ਵਗੈਰਾ ਦੀ ਕੰਡੀਸ਼ਨ ਦੇਖਦੇ ਹਾਂ ਆਪਾਂ। ਕਿਹੜੇ ਨੰਬਰ ਨਿਕਲੇ ਪਲੰਜਰ ਇਹਦੇ ਚ?
ਇੱਕ ਪੰਜ ਸੌ ਪਚਾਨਵੇਂ
ਐਫ ਪੰਜ ਸੌ ਪਚਾਨਵੇਂ, ਠੀਕ ਹੈ।
ਵਾਲ ਪੰਜ ਸੌ
ਕਿੰਨੇ ਬੁੱਢੇ ਕਰਦੇ ਮੇਰੇ ਕੋਲ ਸੱਤਵਾਂ ਸੱਤਵਾਂ ਆ ਗਿਆ ਵਿਚਾਰਾ।
ਪਲੰਜਰ ਤਾਂ ਤੇਰੇ ਮੈਨੂੰ ਲੱਗਦਾ ਏ
ਜਮਾਂ ਹੀ ਖਤਮ।
ਤੇਲ ਤੋਂ ਤੇਲ ਵੱਧ ਖਾਂਦਾ ਹੋਊਗਾ।
ਧੱਕਾ ਹੋਊਗਾ ਤਾਂ ਹੀ ਹੁਣ।
ਹੂੰ ਹੂੰ ਆਹ ਨਾ ਪੰਪ ਤਾਂ ਫਿਰ ਨਾਲ ਦਾ ਹੀ ਹੈ ਨਾ।
ਇਹਨੂੰ ਕੁਝ ਨਹੀਂ ਕਰਨਾ ਪਿਆ ਹੋਇਆ ਪੰਪ ਨੂੰ ਹੁਣ ਤੱਕ, ਇਹਨੇ ਕੁਝ ਨਹੀਂ ਕਰਾਇਆ।
ਹਾਂਜੀ।
ਦੋ ਸਾਲ ਪਹਿਲਾਂ ਬਾਈ ਰਾਮ ਕੋਲੋਂ ਅਸੀਂ ਗਏ ਕਿ ਮੈਂ ਸਾਨੂੰ ਜਿਵੇਂ ਚੱਲਦੇ ਟਰੈਕਟਰ 'ਚ ਨਾ ਨਾ ਵੀ ਇਹ ਸਟੋਕ ਪੂਰੀ ਕੱਲਾ ਕੱਲਾ ਸਟੋਕ ਨਹੀਂ ਮਾਰਦਾ, ਤੇ ਉਹ ਮਹਿਸੂਸ ਜਾਂਦਾ ਜਿਵੇਂ ਵਿੱਚ ਫਰ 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 ਜੀ ਕਰਦਾ, ਉਹ ਆਪ ਨੂੰ ਸਵਾਦ ਜਿਹਾ ਨਾ ਆਉਣਾ।
ਹਾਂ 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 ਠੀਕ ਠੀਕ ਆ। ਹੂੰ ਹੂੰ ਹੂੰ
ਅਸੀਂ ਲੈ ਗਏ ਉਹਦੇ ਕੋਲ ਤਾਂ ਉਹਨੇ ਕਿਹਾ, ਕਹਿੰਦਾ ਜੇ ਤਾਂ ਚਲਾਉਣਾ ਤੇ ਮੈਂ ਸਰਵਿਸ ਕਰ ਦਿੰਦਾ, ਕਹਿੰਦਾ ਜੇ ਚੱਲ ਵੀ ਜਾਊਗਾ।
ਠੀਕ ਆ ਜੀ। ਹਾਂ, ਠੀਕ ਆ, ਪੰਪ ਦੀ।
ਹਾਂਜੀ, ਚਲੋ ਸਰਵਿਸ ਕਰਤੀ ਉਹਨੇ, ਮਤਲਬ ਜਿੱਥੇ ਕੋਈ ਢਿੱਲਾਂ ਢੁੱਲਾਂ ਸੀ ਉਹਨੇ ਤੇਲ ਤੂਲ ਪਲੰਜਰਾਂ ਦੇ ਬਰਾਬਰ ਕਰਤੇ ਸਾਰਾ ਮਤਲਬ।
ਅੱਛਾ ਅੱਛਾ, ਪੰਪ ਉਤਾਰ ਕੇ ਕੀਤੀ ਸੀ।
ਹਾਂਜੀ, ਪੰਪ ਲਾ ਕੇ ਜੋ ਸੈਟਿੰਗ ਕਰਤੀ ਉਹਨੇ।
ਠੀਕ ਆ, ਬਸ ਸੈਟਿੰਗ ਜੀ ਕਰਤੀ ਮਤਲਬ, ਪੰਪ ਨਹੀਂ ਕਰਵਾਇਆ ਕਹਿਣ ਦਾ ਮਤਲਬ।
ਚਲੋ ਹਾਂ, ਨਹੀਂ ਕਰਾਇਆ, ਸਮਾਨ ਪੁਰਾਣੇ
ਪੰਪ ਨਹੀਂ ਕਰਾਇਆ, ਸਮਾਨ ਉਹ ਹੀ ਸਾਰਾ ਕੁਝ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਰਹਿਣ ਦਾ।
ਦੋ ਹਜ਼ਾਰ ਚੌਦਾਂ ਕਹਿਣ ਦਾ ਮਤਲਬ ਜਿਉਂ ਟਰੈਕਟਰ ਨਾਲ ਦਾ ਆਇਆ ਸੱਜਣੋ, ਪੰਪ ਨਾਲ ਦਾ ਹੀ ਆ।
ਆ ਨਾਲ ਦੇ।
ਦੋ ਹਜ਼ਾਰ ਚੌਦਾਂ ਮਾਡਲ ਦਾ ਇਹ ਪੰਪ ਆ ਤੇ ਜੋ ਦੋ ਹਜ਼ਾਰ ਚੌਦਾਂ ਮਾਡਲ ਹੀ ਟਰੈਕਟਰ ਆ। ਤੇ ਚਲੋ ਇਸ ਤੋਂ ਬਾਅਦ ਵੇਖਦੇ ਆਪਾਂ ਕੀ ਕੀ ਪਾਰਟਸ ਬਦਲਦੇ ਆ ਤੇ ਕੀ ਕੀ ਆਪਾਂ ਦਾ Modification ਕਰਦੇ ਆ। ਤੇ ਸੋ ਸੱਜਣੋ, ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਬਾਕੀ ਤੁਹਾਨੂੰ ਗਵਰਨਰ ਵਗੈਰਾ ਸਾਰਾ ਖੋਲ ਕੇ ਦਿਖਾਉਂਦੇ ਆ। ਪੈ ਗਏ ਬੈਰਿੰਗ ਨਵੇਂ ਬੈਰ?
ਪੰਪ ਥੋੜੋ ਸਾਰਾ ਤੋੜਨਾ ਭੈਣ ਦੀ ਤੂੰ ਮੈਂ ਕਿਹਾ
ਲਓ ਜੀ, ਇਧਰ ਪਾ ਕੇ ਪਲੰਜਰ ਵਗੈਰਾ ਤੇ ਕਰਕੇ ਫਿਟਿੰਗ ਤੇ ਕਰਾਂਗੇ ਉਸ ਤੋਂ ਬਾਅਦ ਟੈਸਟ ਮਸ਼ੀਨ ਤੇ।
ਸੈੱਟ ਵੀ ਕਰ ਹੋ ਗਿਆ ਉਵੇਂ ਘੱਟ
ਤੇ ਪਹਿਲਾਂ ਇਹਦੇ ਬੈਰਿੰਗ ਵਗੈਰਾ ਫਿੱਟ ਕਰਦੇ ਆ। ਵਾਸ਼ ਕਰੀ ਜਾਂਦਾ ਬਾਈ ਇਹਨੂੰ ਪੰਪ ਨੂੰ ਚੰਗੀ ਤਰ੍ਹਾਂ ਵਾਸ਼ ਵਗੈਰਾ ਕਰਕੇ, ਤੇ ਉਸ ਤੋਂ ਬਾਅਦ ਇਧਰ ਗਵਰਨਰ ਵਗੈਰਾ ਦੀ ਸੈਟਿੰਗ ਕਰੂਗਾ ਬਾਈ ਜੀ। ਪਾ ਦਿੰਦੇ ਹੁਣ ਆਪਾਂ ਇਹਦੇ ਪੰਪ ਮੋਡੀਫਾਈ ਵਾਲੇ ਪਲੰਜਰ ਬਿਲਕੁਲ ਓਰੀਜਨਲ। ਆਹ ਪੰਪਾਂ ਦਾ ਹੀ ਕਰਨਾ ਕਿ ਕੰਮ ਕਰਨ ਵਾਲਾ ਆਏ ਵੇ ਆ,
ਕਹਿੰਦਾ ਸਾਡੇ ਕੋਲ ਕੰਮ ਹੈਗਾ, ਕੰਮ ਦਾ ਕਰ।
ਤਿਆਰ ਕਰਕੇ ਰੱਖੇ ਹੋਏ ਆ। ਠੀਕ ਆ ਜੀ। ਪੰਪ ਦੀ ਫਿਟਿੰਗ ਦਾ ਕੰਮ ਪਿਆ ਚੱਲ ਤੇ ਸਾਰਾ ਖੋਲ ਕੇ ਬਾਈ ਰੋਡ ਰੰਗ ਵਗੈਰਾ ਬੁਸ਼ ਵਗੈਰਾ ਨਵੇਂ ਲਾਊਗਾ ਤੇ ਇੱਧਰ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਪਲੰਜਰ ਵਗੈਰਾ ਕਰੂਗਾ ਫਿੱਟ।
ਅੱਛਾ, ਦੋ ਤਰ੍ਹਾਂ ਦਾ ਵਾ ਸਾਰੇ ਗੇਣ ਡੱਬੇ ਡੱਬੇ ਕਿੰਨੇ ਆ?
ਤੇ ਚਲੋ ਇਸ ਤੋਂ ਬਾਅਦ ਚੱਲਦੇ ਆਪਾਂ ਵਰਕਸ਼ਾਪ ਤੇ, ਤੇ ਬਾਕੀ ਆਪੇ ਬਾਈ ਨੇ ਫਿਟਿੰਗ ਕਰ ਦੇਣਾ ਇਹਨੂੰ।
ਸੱਤ ਡੱਬੇ ਤੇ ਸੱਤ ਹੀ ਪੈਕਟ ਇਹ।
ਚਲੋ ਸੱਜਣੋ, ਜੋ ਆਪਾਂ ਪੰਪ ਵਾਲੀ ਸ਼ਾਪ ਤੋਂ ਇੱਧਰ ਆ ਗਏ ਸੀ ਆਪਣਾ ਵਰਕਸ਼ਾਪ ਤੇ, ਤੇ ਸੋ ਆਪਾਂ ਇੱਕ ਅਰਜੁਨ ਟਰੈਕਟਰ ਦਾ ਵੀ ਡੀਜ਼ਲ ਪੰਪ ਖੋਲ ਰਹੇ ਹਾਂ। ਤੇ ਸੋ ਆਪਾਂ ਇਹਦੇ ਡੀਜ਼ਲ ਪੰਪ ਦੀ ਇੱਕ ਜੌਬ ਕਰਨੀ ਆ। ਨੰਬਰ ਦੋ ਤੇ ਆਪਣਾ ਇੱਕ ਇਹਦਾ ਗੇਅਰ ਵਗੈਰਾ ਫਸਦਾਗਾ, ਉਹਦਾ ਦੇਖਣਾ ਆਪਾਂ ਕੀ ਨੁਕਸ ਉਹਦੇ ਵਿੱਚ। ਤੇ ਚਲੋ ਇਸ ਤੋਂ ਬਾਅਦ ਆਪਾਂ ਖੋਲ ਕੇ ਡੀਜ਼ਲ ਪੰਪ ਇਹਦਾ ਵੀ ਦੇਖਦੇ ਹਾਂ ਕੀ ਪ੍ਰੋਬਲਮ ਆ। ਬਾਕੀ ਅਸੀਂ ਦੇਖ ਲਿਆ ਕਿਉਂਕਿ ਟਸ ਨਹੀਂ ਬਣਾ ਰਿਹਾ ਪਲੰਜਰ, ਕਿਉਂਕਿ ਡਾਊਨ ਲੱਗਦਾ ਇਹ ਪੰਪ।
ਤੇ ਚਲੋ ਖੋਲ ਕੇ ਜਲਦੀ ਜਲਦੀ ਦੇਖਦੇ ਹਾਂ ਆਪਾਂ ਕੀ ਕੀ ਇਹਦੇ ਵਿੱਚ ਪ੍ਰੋਬਲਮ ਨਿਕਲਦੀ ਆ। ਤੇ ਇਧਰ ਇਹ ਭਰਾ ਦਾ ਟਰੈਕਟਰ ਹੈਗਾ। ਬਾਈ ਸਤਿ ਸ਼੍ਰੀ ਅਕਾਲ, ਕੀ ਪਿੰਡ ਆ, ਕਿਹੜਾ ਪਿੰਡ ਆ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ। ਕੋਟਲਾ ਰਾਏ।
ਕੀ ਨਾਮ ਆ ਤੁਹਾਡਾ?
ਮਨਿੰਦਰ ਸਿੰਘ।
ਅੱਛਾ, ਮਨਿੰਦਰ ਸਿੰਘ। ਤੇ ਕਿਹੜਾ ਮਾਡਲ ਆ ਟਰੈਕਟਰ ਤੁਹਾਡਾ ਇਹ?
ਦੋ ਹਜ਼ਾਰ ਸਤਾਰਾਂ ਦਾ।
ਅੱਛਾ, ਦੋ ਹਜ਼ਾਰ ਸਤਾਰਾਂ ਮਾਡਲ ਆ।
ਹਾਂਜੀ।
ਤੇ ਹਾਲਤ ਜੀ ਬੜੀ ਖਰਾਬ ਕਰੀ ਬੈਠਾ ਇਹਦੀ, ਕੀ ਕਾਹ ਤੇ ਚੱਲਦਾ ਇਹ?
ਇਦਾਂ ਹੀ ਯਾਰ, ਸਾਂਭ ਸੰਭਾਲ ਥੋੜੀ ਘੱਟ ਆ।
ਅੱਛਾ ਅੱਛਾ ਅੱਛਾ, ਸਾਂਭ ਸੰਭਾਲ ਤੇ। ਤੇ ਚਲੋ, ਤੇ ਇਸ ਤੋਂ ਬਾਅਦ ਖੋਲਦੇ ਹਾਂ ਜਲਦੀ ਜਲਦੀ ਪੰਪ ਆਪਾਂ ਤੇ ਲੈਣੇ ਬਾਕੀ। ਲਓ ਵੀ ਸੱਜਣੋ, ਜੋ ਇੱਕ ਇਹ Sonalika ਟਰੈਕਟਰ ਆਪਣੇ ਕੋਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਹੋਗਾ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਡੀਜ਼ਲ ਪੰਪ ਵਗੈਰਾ ਦੀ ਜੌਬ ਕਰਨੀ ਆ। ਪਹਿਲਾਂ ਆਪਾਂ ਇਸ ਟਰੈਕਟਰ ਦੇ ਵਿੱਚ ਇੰਜਨ ਦੀ ਜੌਬ ਵੀ ਕਰਨੀ ਸੀ, ਪਰ ਲੇਕਿਨ ਕਿਸੇ ਕਾਰਨ ਕਰਕੇ ਇੰਜਨ ਆਪਾਂ ਬਾਅਦ ਚ ਕਰਾਂਗੇ ਤੇ ਇਕੱਲੇ ਹੈੱਡ ਵਗੈਰਾ ਦਾ ਕੰਮ ਕਰਕੇ ਤੇ ਡੀਜ਼ਲ ਪੰਪ ਦਾ ਕੰਮ ਕਰ ਦਿਆਂਗੇ। ਤੇ ਇੱਕ ਹੀ ਇਹਨਾਂ ਦਾ ਟਰੈਕਟਰ ਇੱਕ ਹੋਰ ਆਇਆ ਆਪਣੇ ਕੋਲੇ, ਅਰਜੁਨ ਟਰੈਕਟਰ। ਸੋ ਆਪਾਂ ਉਸ ਟਰੈਕਟਰ ਦੇ ਵਿੱਚ ਸਾਰਾ ਇੰਜਨ ਓਵਰਹਾਲ ਕਰਾਂਗੇ। ਉਹ ਆਪਾਂ ਕਿਸੇ ਦੇ ਘਰ ਲਾਤਾ ਟਰੈਕਟਰ ਤੇ ਇਧਰ ਆਪਣੇ ਵਰਕਸ਼ਾਪ 'ਚ ਟਰੈਕਟਰ ਗਏ ਲੱਗ ਸਾਰੇ। ਤੇ ਕੱਲ੍ਹ ਨੂੰ ਆਪਾਂ ਜੋ Sonalika ਇੱਧਰ ਆਪਣੇ ਕੋਲੇ ਆਇਆ ਵਾ, ਜੋ ਘਮਿਆਰੇ ਤੋਂ ਆਇਆ ਵਾ ਸੀਗਾ, ਸੋ ਟਰੈਕਟਰ ਇਹ ਆਪਣਾ ਫਾਈਨਲ ਹੋ ਚੁੱਕਿਆ ਗਾ। ਤੇ ਕੱਲ੍ਹ ਨੂੰ ਆਪਾਂ ਇਹਦਾ ਨਿੱਕਾ ਮੋਟਾ ਜੋ ਟਾਪਾ ਵਗੈਰਾ ਲਾ ਕੇ ਤੇ ਕੱਲ੍ਹ ਨੂੰ ਟੈਸਟ ਡਰਾਈਵ ਲੈ ਕੇ ਇਸ ਟਰੈਕਟਰ ਨੂੰ ਵੀ ਡਿਲੀਵਰ ਕਰ ਦਿਆਂਗੇ। ਤੇ ਸੋ ਸੱਜਣ, ਇਹਦੀ ਰਨਿੰਗ ਦਾ ਪ੍ਰੋਸੈਸ ਆਪਣਾ ਪੂਰਾ ਹੋ ਚੁੱਕਿਆ ਗਾ। ਤੇ ਬਾਕੀ ਇੱਧਰ ਤੁਹਾਨੂੰ ਇੱਕ ਸਰਦਾਰ ਬਲਕੌਰ ਸਿੰਘ ਜੀ ਜੋ ਯੂ ਐਸ ਵਾਲੇ ਭਰਾ, ਉਹਨਾਂ ਦਾ Massy ਟਰੈਕਟਰ ਵੀ ਆਪਣੇ ਕੋਲੇ ਵਾਇਰ ਵਗੈਰਾ ਲੱਗ ਕੇ ਆ ਚੁੱਕਿਆ ਗਾ। ਸੋ ਆਪਣਾ ਇਸ ਟਰੈਕਟਰ ਦਾ ਵੀ ਵਰਕ ਸਾਰਾ ਡਨ ਹੋ ਚੁੱਕਿਆ ਗਾ। ਇਹ ਵੀ ਆਪਣਾ ਫਾਈਨਲ ਹੋ ਚੁੱਕਿਆ ਟਰੈਕਟਰ, ਇਹ ਵੀ ਆਪਾਂ ਪਰਸੋਂ ਤੱਕ ਡਿਲੀਵਰ ਕਰ ਦਿਆਂਗੇ ਟਰੈਕਟਰ ਨੂੰ। ਚਲੋ ਇਹ ਵੀ ਟਰੈਕਟਰ ਆਪਾਂ ਪਰਸੋਂ ਤੱਕ ਡਿਲੀਵਰ ਕਰ ਦਿਆਂਗੇ ਸੱਜਣੋ। ਤੇ ਚਲੋ ਅੱਜ ਦੇ ਵਲੌਗ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ। ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਆਪਾਂ ਲੈ ਕੇ ਆਵਾਂਗੇ ਹੋਰ ਟਰੈਕਟਰ ਦੇ ਉੱਪਰ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਬਾਕੀ ਆਪਾਂ ਹਾਲੈਂਡ ਵਗੈਰਾ ਕੱਲ੍ਹ ਨੂੰ ਕਸਾਂਗੇ।